ਰਾ ਨਾਮ ਹਰਮਨਦੀਪ ਕੌਰ ਆ ਆਪਣੇ ਹਸਪਤਾਲ ਪਹੁੰਚੇ ਕੀ ਮਾਮਲਾ ਗੇ ਮੈਨੂੰ ਟਪ ਹੋ ਰਿਹਾ ਤਾਂ ਮੇਰੇ ਗੋਲੀ ਵੱਜੀ ਆ ਜੀ ਕੋਈ ਦੋ ਅਣਪਛਾਤੇ ਬੰਦੇ ਸੀ ਮੈਨੂੰ ਨਹੀਂ ਪਤਾ ਕੌਣ ਸੀਗੇ ਆ ਜੀ ਨਹੀਂ ਕਰਦਾ ਜਾਂਦਾ ਕੁਛ ਨਹੀਂ ਕਰਦਾ ਮੈਂ ਕਿਤੇ ਪਿਆਰ ਸੀ ਕੋਈ ਕੰਮ ਕੋਈ ਨਹੀਂ ਆਉਂਦਾ ਲਾ ਜੀ ਕੋਈ ਮੇਰਾ ਗੱਲਦੋ ਕੋਈ ਨਹੀਂ ਆਉਂਦਾ ਮੇਰੇ ਘਰੇ ਬੱਚੇ ਛੱਡੇ ਆ ਥੱਲੇ ਆ ਸਾਡਾ ਦੁਸ਼ਮਣੀ ਦਾ ਕੰਮ ਮੇਰਾ ਐਕਸਟਰਾ ਤਾਂ ਕਰ ਲੋ ਵੀਰੇ ਐਕਸਟਰਾ ਕਰਕੇ ਤਾਂ ਵੇਖ ਲੋ ਮੇਰਾ ਨਾਮ ਹਰਮਨਦੀਪ ਕੌਰ ਆ। ਆਪਣੇ ਹਸਪਤਾਲ ਪਹੁੰਚੇ ਕੀ ਮਾਮਲਾ ਕੀ ਹੈ? ਮੇਰੇ ਗੋਲੀ ਵੱਜੀ ਆ ਜੀ। ਕੋਈ ਦੋ ਅਣਪਛਾਤੇ ਬੰਦੇ ਸੀ ਮੈਨੂੰ ਨਹੀਂ ਪਤਾ ਕੌਣ ਸੀਗੇ। ਉਹ ਗੋਲੀਆਂ ਸਾਡੇ ਘਰੇ ਮਾਰ ਕੇ ਗਏ ਆ। ਪਹਿਲਾਂ ਸਾਡੇ ਵੱਡੇ ਗੇਟ 'ਚ ਆਏ। ਕਿ ਤੁਹਾਡੇ ਘਰ ਵਾਲਾ ਹੈਗਾ? ਮੈਂ ਕਿਹਾ ਹੈ ਨਹੀਂ ਬਾ। ਇਹ ਨੇ ਉਧਰੋਂ ਆ ਗਏ। ਮੈਂ ਕਿਹਾ ਤੁਸੀਂ ਉਧਰਲੇ ਗੇਟ ਆ ਜਾਓ ਛੋਟੇ ਗੇਟ। ਮੇਰਾ ਬੇਟਾ ਵੀ ਬਾਹਰ ਹੀ ਖੜਾ। ਮੈਂ ਇੱਕ ਵੰਨੂ ਕਿਹਾ ਮੈਂ ਕਿਹਾ ਜਾ ਤੂੰ ਗੇਟ। ਉੱਧਰਲਾ ਨਾ ਗੇਟ ਖੋਲਿਆ ਕੋਈ ਆਇਆ ਆਪਣੇ ਘਰੇ ਮੇਰੇ ਹਸਬੰਡ ਅੰਦਰ ਫੋਨ ਸੁਣੀ ਜਾਂਦੇ ਛੋਟੇ ਘੇਟ ਦੇ ਨਾਲ ਜਦੋਂ ਮੇਰੇ ਬਟੇ ਨੇ ਗੇਟ ਖੋਲ੍ਹਿਆ ਮੈਂ ਆ ਕੇ ਸੋਚ ਬੈਗੀ ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਮੇਰੇ ਬਟੇ ਨੇ ਦੇਖਿਆ ਵੀ ਉਹਨਾਂ ਕੋਲ ਪਿਸਤੌਲ ਕੱਢਣ ਲੱਗੇ ਊਧੂ ਐਦਾਂ ਕਰਕੇ ਮੇਰੇ ਬਟੇ ਨੇ ਹੱਥ ਮਾਰਿਆ ਬਾਕੀ ਉਹਨਾਂ ਨੂੰ ਪਤਾ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਮੇਰਾ ਬੇਟਾ ਭੱਜ ਕੇ ਉਹਨੇ ਪਾਪਾ ਨੂੰ ਅੰਦਰ ਕਰਤਾ ਪਾਪਾ ਅੰਦਰ ਹੋ ਗਏ ਅੰਦਰ ਹੋ ਗਏ ਮੂਰੇ ਮੇਰਾ ਸੀਰੀ ਖੜਾ ਸੀਗਾ ਉਹ ਡੱਗ ਤੇ ਉਹ ਟਰੈਕਟਰ ਦੇ ਥੱਲੇ ਡਿੱਗ ਗਿਆ। ਮੁੜ ਕੇ ਉਹ ਪਤਾ ਨਹੀਂ ਉਹਨਾਂ ਦਾ ਜਾਂ ਇੱਕ ਵਾਰ ਖਾਲੀ ਗਿਆ ਜਾਂ ਕੀ ਹੋਇਆ ਕੀ ਨਹੀਂ। ਮੇਰੇ ਹਸਬੰਦ ਨੇ ਜਾ ਕੇ ਇੱਕਦਮ ਗੇਟ ਬੰਦ ਕਰ ਲਿਆ। ਮਗਰ ਹੀ ਮੈਂ ਚੜ ਗਈ। ਮੈਂ ਟਰੈਕਟਰ ਦੇ ਪਿੱਛੇ ਲੱਗ ਗਈ ਜਦੋਂ ਫਾਇਰ ਕਰਦੇ ਪਏ ਸੀ। ਮੇਰੇ ਹਸਬੰਦ ਗੇਟ ਦੇ ਨਾਲ ਹੋ ਗਏ। ਅਸੀਂ ਇੱਕਦਮ ਗੇਟ ਬੰਦ ਕਰ ਲਿਆ। ਜਦੋਂ ਗੇਟ ਬੰਦ ਕੀਤਾ ਉਹਨਾਂ ਨੇ ਗੇਟ ਦੇ ਅੰਦਰ ਦੀ ਵੀ ਫਾਇਰ ਕੀਤੇ। ਉਹ ਜਿਹੜਾ ਫਾਇਰ ਉਹਨਾਂ ਨੇ ਕੀਤਾ ਜਦੋਂ ਮੈਂ ਉਹ ਗੇਟ ਧੱਕਦੇ ਸੀ ਅੰਦਰ ਨੂੰ ਵੀ ਖੁੱਲ ਉਹ ਅਸੀਂ ਜ਼ੋਰ ਲਾ ਕੇ ਦੋਨਾਂ ਜਣੇ ਨੇ ਗੇਟ ਬੰਦ ਕਰ ਲਿਆ। ਜਦੋਂ ਗੇਟ ਦੇ ਉਹਨਾਂ ਨੇ ਬਾਅਦ ਦੀਆਂ ਗੋਲੀਆਂ ਚਲਾਈਆਂ ਉਹ ਗੇਟ ਦੇ ਵਿੱਚ ਦੀ ਮੇਰੇ ਕੋਲੇ ਵੱਜਿਆ ਕਾਦੇ ਤੇਜ਼ੀ ਬਣਿਆ ਉਹ ਆਈ ਸੀ ਗੱਡੀ ਤੇ ਜੀ ਕਿੰਨੇ ਜਣੇ ਸੀ ਉਹ ਦੋ ਇੰਨਾ ਨਹੀਂ ਪਤਾ ਇੱਕ ਬੰਦਾ ਹੀ ਆਇਆ ਸੀ ਪਰ ਮੈਨੂੰ ਲੱਗਦਾ ਕਿ ਅੰਦਰ ਬੈਠੇ ਸੀ ਗੱਡੀ ਦੇ ਵਿੱਚ ਬੰਦੇ ਹਾਂ ਉਹ ਜਦੋਂ ਖਿੜਕੀ ਉਹਨਾਂ ਨੇ ਖੋਲ੍ਹੀ ਉਹ ਮੇਰੇ ਕੋਲੇ ਆਇਆ ਬੰਦਾ ਮੈਨੂੰ ਆ ਕੇ ਪੁੱਛਣ ਲੱਗ ਗਿਆ ਤੁਹਾਡੇ ਹਸਬੰਡ ਹੈਗੇ ਮੈਂ ਕਿਹਾ ਨਹੀਂ ਹੈ ਨਹੀਂ ਕਿਉਂਕਿ ਮੈਨੂੰ ਲੱਗਦਾ ਸੀ ਸ਼ਕਲੋਂ ਬੰਦੇ ਕੋ ਕਿ ਨੇਰਾ ਸੀਗਾ ਮੈਂ ਲਾਈਟ ਵੀ ਨਾ ਛੱਡੀ ਕਿਉਂਕਿ ਸਾਡੇ ਕੈਮਰਾ ਜਗ ਜਾਂਦਾ ਉਹਦੀ ਚਾਨਣ ਨਾਲ ਮੈਂ ਦੇਖਿਆ ਮੈਂ ਬੰਦਾ ਪਛਾਣ ਸਕਦੀ ਆ ਉਹਨਾਂ ਨੇ ਮੈਨੂੰ ਪੁੱਛਿਆ ਵੀ ਆ ਮੂੰਹ ਬੰਨਿਆ ਸੀ ਉਹ ਬਈ ਕੋਈ ਬੰਨੇ ਫਸੇ ਉਹਨਾਂ ਦੇ ਐਂ ਸੀਗਾ ਕੋਈ ਰஞ்சிਸ਼ਾ ਤੁਹਾਡੇ ਪਹਿਲਾਂ ਕੋਈ ਨਹੀਂ ਮੈਨੂੰ ਪਤਾ ਨਹੀਂ ਜੀ ਰੰਜਿਸ਼ ਤਾਂ ਸਾਡੀ ਹੈਗੀ ਹੋएगी ਪਿੰਡ 'ਚ ਵੀ ਹੈਗੀ ਆ ਪਰ ਹੁਣ ਪਤਾ ਨਹੀਂ ਵੀ ਕੌਣ ਹੈਗੇ ਕੌਣ ਨਹੀਂਗੇ ਕਿੰਨੇ ਜਣੇ ਤੇ ਫੇਰ ਵੱਜੇ ਤੁਹਾਡੇ ਇੱਕ ਤਾਂ ਮੇਰੇ ਜੀ ਇੱਕ ਸਾਡੇ ਸੀਰੀ ਦੇ ਆ ਉਹ ਪਤਾ ਨਹੀਂ ਹੁਣ ਕਿਵੇਂ ਆ ਕਿਵੇਂ ਨੇ ਮੈਨੂੰ ਤਾਂ ਉਹ ਕੁਝ ਨਹੀਂ ਪਤਾ ਵਿਚਾਰੇ ਤਾਂ ਮੇਰੇ ਹਸਬੰਦ ਹੀ ਦੱਸ ਸਕਦੇ ਆ ਹਾਂ ਮੇਰੇ ਘੋਟੇ ਤੇ ਆ ਕੋਈ ਪਛਾਨਣੀ ਹੋਈ ਤਾਂ ਉਹਨਾਂ ਦੇ ਪਹਿ ਦੇਖ ਕੇ ਪਛਾਨ ਲੈਂਦੇ ਹਾਂ ਤੇਰੇ ਕੈਮਰੇ ਲੱਗੇ ਤੁਹਾਡੇ ਹਾਂਜੀ ਸਾਡੇ ਘਰੇ ਕੈਮਰਾ ਲੱਗੇ ਮਨਜੀਤ ਸਿੰਘ ਨਾਂ ਦਾ ਵਿਖੀ ਹੈ ਜਨ ਸਨ ਆਫ ਗੁਰਦੇਵ ਸਿੰਘ ਪਿੰਡ ਕਪੂਰੇ ਦਾ ਉਹਦੇ ਅੱਜ ਗੱਡੀ ਸੇ ਰੰਗ ਦੀ ਰਿਓਸ ਸੀ ਉਹਦੇ ਤੇ ਆਏ ਅਣਪਛਾਤੇ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਦੇ ਚ ਉਹ ਤੇ ਬਚ ਗਿਆ ਉਹਦੇ ਨਾਲ ਅਕਸਰ ਕੰਮਕੁੰ ਕਰਨਿਕ ਆ ਜਾਂਦਾ ਹੁੰਦਾ ਸੀ ਜਿਆ ਰਾਜਕੁਮਾਰ ਨਾਂ ਦਾ ਬੇਚੀ ਟੰਡ ਦਈਆ ਉਹ ਅੱਜ ਕਿਤੇ ਉਹਨੂੰ ਦਵਾਈ ਆਸਤੇ ਪੈਸੇ ਲੈਣ ਆਇਆ ਸੀ ਉਹ ਗੋਲੀ ਜੋ ਚੱਲ ਚੱਲੀ ਸੀ ਉਹਦੇ ਉਹ ਗੋਲੀ ਲੱਗ ਗਈ ਉਹਦੇ ਚ ਇੱਕ ਉਹਦੀ ਘਰ ਵਾਲੀ ਦੇ ਗੋਡੇ ਤੇ ਲੱਗੀ ਐ ਤੇ ਉੱਪਰ ਮਨਜੀਤ ਸਿੰਘ ਦਵਾ ਗਿਆ ਬਾਕੀ ਮਾਪੀ ਆਈਏ ਕਿ ਹਾਂ ਰਾਜਕੁਮਾਰ ਜਿਹੜਾ ਸੀ ਜਿਹਦੇ ਚੀਜ਼ ਕਰੇ ਅਖਰ ਕੰਮਕੁੰਮ ਕਰਦਾ ਹੁੰਦਾ ਸੀ ਜੀ ਉਪਰਲੇ ਨਾਲ ਜੁਰ ਮੋਟਰ ਦੀ ਗੋਲੀ ਵਜੇ ਨਾਲ ਦੇਖੀ ਐਸਾਈਡ ਤੇ ਵਧੀ ਤੇ ਦਬਰੀ ਨਿਕਲੀ ਕਿੰਨੀਆਂ ਗੋਲੀਆਂ ਦੇ ਨਜ਼ਰ ਕਾਰਨ ਜੁਰ 6 ਖਾਲੀ ਕਾਰਤੂਸ ਮਿਲੇ ਜਾਂ 2 ਜਿਹੜੇ ਸੀ ਲਾਈਵ ਮਿਲੇ ਆ 8 ਕਾਰਦਿਆਂ ਦੇ ਮੁਤਾਬਕ ਹੈ ਵੀ 8 ਨੂੰ ਗੋਲੀਆਂ ਚਲੀਆਂ ਕਿ ਕਾਰਨ ਕੀ ਰਿਹਾ ਜੁਰ ਕੋਈ ਪਤਾ ਲੱਗਾ ਕਾਰਨ ਹੈ ਜੇ ਸਟਿਲ ਅਸੀਂ ਆਪ ਦੀ ਤਫਤੀਸ਼ ਕਰ ਰਹੇ ਆ ਨੋਟ ਬਣਾ ਕੇ ਅਸੀਂ ਸੀਆਈਏ ਦੀਆਂ ਤੇ ਖਾਣੋਂ ਦੋ ਜੀ ਹੋਇਆ ਅਗੜ ਦਖਾਵਾ ਕੈਮਰੇ ਚੈੱਕ ਕਰ ਰਹੇ ਜਿਵੇਂ ਕੋਈ ਲਾਹੇਵੰਦ ਸੂਚਨਾ ਮਿਲੂ ਤੁਹਾਨੂੰ ਉਹ ਦੇ ਨਾਲ ਕਿੰਨੇ ਲੋਕ ਆਏ ਕਿੰਨੇ ਚਾਰ ਜਣੇ ਕੋਈ ਰੰਜੀਤ ਸੀ ਪੁਰਾਣੀ ਹਜੇ ਤੱਕ ਇਹ ਆਪਸ ਅਦਰ ਵਿੱਚ ਹਜੇ ਦਿਮਾਗ ਵਿੱਚ ਕੁਝ ਨਹੀਂ ਆ ਰਿਹਾ ਤੇ ਉਹ ਅਦਰਵਾਇਜ਼ ਉਹ ਕਹਿ ਰਿਹਾ ਵੀ ਸਾਡੀ ਕੋਈ ਹੋਜੀ ਗੱਲਬਾਤ ਹੈ ਨਹੀਂ ਤੇ ਤਫਤੀਸ਼ ਦੇਖੋ ਤਫਤੀਸ਼ ਦਾ ਪਾਰਟ ਆ ਕੀ ਕੀ ਆਉਂਦਾ ਤੁਸੀਂ ਕਹਿ ਰਹੇ ਸੀ ਪੈਸੇ ਲੈਣਾ ਰੇਕ ਤੇ ਪੈਸੇ ਕਰਕੇ ਤਾਂ ਨਹੀਂ ਹੋਇਆ ਨਹੀਂ ਨਹੀਂ ਉਹ ਤਾਂ 500 ਰੁਪਇਆ ਵੈਸੇ ਹੀ ਲੈਣ ਆਇਆ ਸੀ ਜੀ